ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਦੋਹਰਾ। ਜਿਸ ਸਤਿਗੁਰ ਨੇ ਕਵਿਤਾ ਬਖਸ਼ੀ, ਭਵ ਸਾਗਰ ਤੋਂ ਰਹੂ ਤਾਰਦੀ। ਕੋਟਨ ਕੋਟ ਵਾਰ ਇਹ ਪੂਰਨ ਉਸ ਸਤਿਗੁਰ ਦੀ ਕਰੇ ਆਰਤੀ। ਪੂਜਨੀਕ ਮੇਰੇ ਗੁਰ ਪਰਮੇਸ਼ਵਰ ਸ਼ਕਤੀ ਬਖਸ਼ਣਹਾਰ ਸਤਿਗੁਰੂ ਗਿਆਨਨਾਥ ਜੀ, ਗਿਆਨ ਦੇ ਸਤਿਗੁਰੂ, ਕਲਯੁਗ ਦੇ ਅਵਤਾਰ ਸਤਿਗੁਰੂ। ਆਪ ਦਾ ਲੈ ਕੇ ਓਟ ਆਸਰਾ ਸੇਵਕ ਆਗਿਆਕਾਰ ਸਤਿਗੁਰੂ। ਕਾਗਜ਼ ਕਲਮ ਤੇ ਆਪ ਦੀ ਮੂਰਤ ਮਨ ਮੰਦਰ ਵਿੱਚ ਧਾਰ ਸਤਿਗੁਰੂ। ਕੌਮੀ ਗ੍ਰੰਥ ਲਿਖਣ ਲਈ ਬਹਿ ਗਿਆ ਪੂਰਨ ਖਿਦਮਤਗਾਰ ਸਤਿਗੁਰੂ। ਕੌਮ ਦੀ ਦੌਲਤ ਕੌਮ ਲਈ ਹੋ ਗਿਆ ਕੌਮੀ ਗ੍ਰੰਥ ਤਿਆਰ ਸਤਿਗੁਰੂ। ਆਪ ਦੀ ਬਖਸ਼ਿਸ਼ ਰਹਿਮਤ ਹੋ ਗਈ, ਬਖਸ਼ਿਆ ਆਪ ਗਿਆਨ ਸਤਿਗੁਰੂ। ਆਪ ਦਿਆ ਚਰਨਾਂ ਪ੍ਰਵਚਨਾਂ ਸਦਕਾ ਬਣ ਗਿਆ ਗ੍ਰੰਥ ਮਹਾਨ ਸਤਿਗੁਰੂ। ਇਹ ਦਸਤਾਵੇਜ਼ ਹੈ ਆਦਿ ਸਮੇਂ ਤੋਂ ਅੱਜ ਤੱਕ ਕੌਮੀ ਬਿਆਨ ਸਤਿਗੁਰੂ। ਆਪ ਦੀ ਸ਼ਕਤੀ ਆਪ ਲਿਖਾਇਆ ਬਖਸ਼ ਬਖਸ਼ ਵਰਦਾਨ ਸਤਿਗੁਰੂ। ਆਦਿਵਾਸੀ ਪਰਿਵਾਰ ਦਾ ਬਣ ਗਿਆ ਕੌਮੀ ਗ੍ਰੰਥ ਸ਼ਿੰਗਾਰ ਸਤਿਗੁਰੂ। ਆਪ ਦੀ ਬਖਸ਼ਿਸ਼ ਸਦਕਾ ਖਿੜ ਗਈ ਇਹ ਕੌਮੀ ਗੁਲਜ਼ਾਰ ਸਤਿਗੁਰੂ। ਮਾਨਾਂ ਵਾਲਾ ਪਿੰਡ ਇਤਿਹਾਸਕ ਜਿਸ ਧਰਤੀ ਲਿਆ ਅਵਤਾਰ ਸਤਿਗੁਰੂ। ਪ੍ਰਗਟ ਹੋ ਕੇ ਕਲੂ ਕਾਲ ਵਿੱਚ ਤਾਰਿਆ ਕੁਲ ਸੰਸਾਰ ਸਤਿਗੁਰੂ। ਨਜ਼ਰੋਂ ਡਿੱਗਿਆ ਪਛੜਿਆਂ ਨੂੰ ਗੁਰ ਚੁੱਕ ਚੁੱਕ ਸੀਨੇ ਨਾਲ ਲਗਾਇਆ ਹੈ। ਆਪੇ ਦਾ ਅਹਿਸਾਸ ਕਰਾ ਕੇ ਮੁੜ ਕੇ ਮਾਣ ਵਧਾਇਆ ਹੈ। ਵਾਲਮੀਕ ਭਗਵਾਨ ਪ੍ਰਭੂ ਦਾ ਝੰਡਾ ਗੁਰਾਂ ਝੁਲਾਇਆ ਹੈ। ਆਦਿ ਕਵੀ ਦਾ ਤ੍ਰੈਲੋਕੀ ਵਿੱਚ ਸਤਿਗੁਰਾਂ ਨਾਮ ਜਪਾਇਆ ਹੈ। ਰਾਜ ਰਾਣੀ ਸਤਵੰਤੀ ਦੇ ਘਰ ਚਾਨਣ ਚਾਨਣ ਹੋਇਆ ਹੈ। ਜਿਸ ਦੇ ਵਿਹੜੇ ਸੂਰਜ ਆ ਕੇ ਤੇਲ ਦਲੀਜੀ ਚੋਇਆ ਹੈ। ਫਿਰ ਸ਼ਬਦ ਗੁਰੂ ਦੀ ਭਾਲ 'ਚ ਸਤਿਗੁਰੂ ਤੀਰਥ ਘੁੰਮ ਲਏ ਸਾਰੇ ਸੀ। ਜੰਗਲ ਬੇਲੇ ਮਠ ਸੰਤਾਂ ਦੇ ਸਤਿਗੁਰੂ ਤੱਕ ਲਏ ਭਾਰੇ ਸੀ। ਗੋਕਲ ਅਤੇ ਅਯੁੱਧਿਆ ਤੀਕਰ ਪੰਧ ਸਤਿਗੁਰ ਜੀ ਮਾਰੇ ਸੀ। ਗੁਰ ਦੀ ਜੋਤੀ ਲੱਭਣ ਲਈ ਗੁਰ ਲੱਖਾਂ ਕਸ਼ਟ ਸਹਾਰੇ ਸੀ। ਆਖਰ ਗੁਰਾਂ ਦਾ ਵਿੱਚ ਦੁਗੈਜਾ ਸਤਿਗੁਰ ਨੂੰ ਦੀਦਾਰ ਹੋਇਆ। ਸ਼ਬਦ ਗੁਰੂ ਦੀ ਬਖਸ਼ਿਸ਼ ਹੁੰਦਿਆਂ ਪ੍ਰਗਟ ਸਿਰਜਣਹਾਰ ਹੋਇਆ।
ਜੁਗਾ ਜੁਗਾ ਦਾ ਵਿਰਸਾ ਗੁਰ ਦਾ ਵਿਰਸਿਓ ਲਈ ਵਡਿਆਈ ਸਤਿਗੁਰੂ। ਮੁਨਸ਼ੀ ਨਾਥ ਗੁਰਾ ਤੋਂ ਗੁਰ ਨੂੰ ਮਿਲ ਗਈ ਦਾਤ ਖੁਦਾਈ ਸਤਿਗੁਰ। 12 ਸਾਲ ਗੁਰਾਂ ਦੀ ਚਰਨੀ ਹਿਰਦਿਓ ਸੇਵ ਕਮਾਈ ਸਤਿਗੁਰ। ਸੇਵਾ ਤੋਂ ਗੁਰਗੱਦੀ ਬਖਸ਼ੀ ਪਾ ਲਈ ਜੋਤ ਇਲਾਹੀ ਸਤਿਗੁਰ। ਭਗਤੀ ਸ਼ਕਤੀ ਦੇ ਕੇ ਗੁਰ ਨੂੰ ਮੁਨਸ਼ੀ ਗੁਰ ਫਰਮਾਇਆ ਹੈ, ਇਹ ਜੋਗ ਫਕੀਰੀ ਸ਼ਹਿਨਸ਼ਾਹੀ ਹੈ, ਇਹ ਗੁਰ ਨੂੰ ਗੁਰ ਸਮਝਾਇਆ ਹੈ। ਇਹ ਗਿਆਨ ਦੀ ਦੁਨੀਆ ਬਹੁ ਰੰਗੀ, ਇਹਦਾ ਬਹੁ ਰੰਗਾ ਵਿਸਥਾਰ ਵੀ ਹੈ। ਕਿਤੇ ਧਨਵਾਨਾਂ ਲਈ ਨਫ਼ਰਤ ਹੈ, ਕਿਤੇ ਨਿਰਧਨ ਦਾ ਸਤਿਕਾਰ ਵੀ ਹੈ। ਕਿਤੇ ਪੂਜਾ ਹੁੰਦੀ ਪੈਸੇ ਦੀ, ਕਿਤੇ ਪੂੰਜੀ ਦਾ ਕਿਰਦਾਰ ਵੀ ਹੈ। ਕਿਤੇ ਜੀਵਨ ਜਿੱਥੇ ਜੀਵਨ ਢਲ ਜਾਏ ਅਮਲਾਂ ਵਿੱਚ, ਉੱਥੇ ਬੰਦਾ ਖੁਦ ਕਰਤਾਰ ਵੀ ਹੈ। ਇਹ ਜੋਗ ਹੈ ਦੋਹਾਂ ਜਹਾਨਾਂ ਲਈ, ਰੱਬ ਬਖਸ਼ਿਆ ਰਾਜ ਮਲੰਗਾਂ ਨੂੰ, ਜਿਨ੍ਹਾਂ ਮਾਰ ਕੇ ਠੋਕਰ ਤਖਤਾਂ ਨੂੰ ਮਲ ਲਈ ਭਭੂਤੀ ਅੰਗਾਂ ਨੂੰ। ਗੁਰੂ ਵਾਲਮੀਕ ਦੇ ਤੀਰਥ ਤੇ ਮੇਰੇ ਸਤਿਗੁਰ ਜੋਗ ਕਮਾਇਆ ਹੈ। 12 ਸਾਲ ਅਖੰਡ ਸਮਾਧੀ, ਨਹੀਂ ਕੋਈ ਅੰਗ ਹਿਲਾਇਆ ਹੈ। ਸਵੰਤੀ ਬੂੰਦ ਸਹਾਰੇ ਸਤਿਗੁਰ ਰਿਹਾ ਸਦਾ ਨਸ਼ਿਆਇਆ ਹੈ। ਨਾ ਕੁਝ ਖਾਧਾ ਨਾ ਕੁਝ ਪੀਤਾ, ਇਹ ਸਤਿਗੁਰ ਦੀ ਮਾਇਆ ਹੈ। ਨਾ ਕੋਈ ਛੰਨ ਨਾ ਕੋਠਾ ਕੁੱਲਾ, ਰੜੇ ਤੇ ਆਸਣ ਲਾਇਆ ਹੈ। ਗਰਮੀ ਸਰਦੀ ਗੜੇ ਤੇ ਝੱਖੜ ਪਿੰਡੇ ਗੁਰਾ ਹੰਢਾਇਆ ਹੈ। ਜੁਗਾ ਜੁਗਾ ਦਾ ਛੁਪਿਆ ਤੀਰਥ ਸਤਿਗੁਰ ਨੇ ਪ੍ਰਗਟਾਇਆ ਹੈ। ਪ੍ਰਗਟ ਹੋ ਕੇ ਤੀਰਥ ਨੂੰ ਗੁਰ ਕੌਮੀ ਫਰਜ਼ ਨਿਭਾਇਆ ਹੈ। ਵਾਲਮੀਕ ਭਗਵਾਨ ਦਾ ਮੰਦਰ ਤੀਰਥ ਤੇ ਬਣਵਾਇਆ ਹੈ। ਕੌਮੀ ਗ੍ਰੰਥ ਕੌਮ ਲਈ ਸਤਿਗੁਰ ਸੇਵਕ ਤੋਂ ਲਿਖਵਾਇਆ ਹੈ। ਤੀਰਥ ਲਈ ਮੇਰੇ ਸਤਿਗੁਰ ਜੀ ਨੇ ਪਾਲੀ ਇੰਜ ਪ੍ਰੀਤੀ ਹੈ। ਤੀਰਥ ਖਾਤਰ ਜੇਲ੍ਹਾਂ ਵਿੱਚ ਗੁਰ ਗੁਰ ਘੋਰ ਤਪੱਸਿਆ ਕੀਤੀ ਹੈ। ਤੀਰਥ ਖਾਤਰ ਜੇਲ੍ਹ ਦੇ ਦੁਖੜੇ ਸਤਿਗੁਰ ਝੋਲੀ ਪਾ ਲਏ ਸੀ। ਗੈਰਤ ਅਣਖ ਧਰਮ ਦੀ ਖਾਤਰ ਜ਼ੁਲਮ ਨਾਲ ਟਕਰਾ ਗਏ ਸੀ। ਸਤਿਗੁਰੂ ਸੰਗ 45 ਸਾਧੂਆ ਆਪਣੇ ਫਰਜ਼ ਨਿਭਾਏ ਸੀ। ਹੱਥ ਘੜੀਆਂ ਤੇ ਬੇੜੀਆਂ ਡਾਂਗਾ ਸਹਿ ਸਹਿ ਸ਼ੁਕਰ ਮਨਾਏ ਸੀ। ਨਾ ਸਤਿਗੁਰ ਕੋਈ ਅਰਜ਼ੀ ਦਿੱਤੀ, ਨਾ ਸਤਿਗੁਰ ਨੇ ਸੀਸ ਝੁਕਾਇਆ। 81 ਦਿਨ ਗੁਰ ਜੇਲ੍ਹ ਯਾਤਰਾ ਰਹਿ ਕੇ ਕੈਦੀਆਂ ਨੂੰ ਗੁਰਨਾਮ ਜਪਾਇਆ। ਸਿਦਕ ਦੇਖ ਕੇ ਸਤਿਗੁਰ ਜੀ ਦਾ ਅੰਤ ਹਾਕਮਾਂ ਹੈ ਧੌਣ ਝੁਕਾਈ।
ਪ੍ਰਗਟ ਹੋ ਗਈ ਸੂਰਜ ਵਾਂਗਰ ਚੌਂਕੁੱਟੀ ਗੁਰ ਦੀ ਸਚਿਆਈ। ਬਿਨਾਂ ਸ਼ਰਤ ਸਤਿਗੁਰ ਤੇ ਸਾਧੂ ਕੀਤੇ ਬਰੀ ਤੇ ਭੁੱਲ ਬਖਸ਼ਾਈ। ਸੰਨ 66 ਤੇ 10 ਫਰਵਰੀ ਮੁੜ ਤੀਰਥ ਗੁਰ ਰੌਣਕ ਲਾਈ। ਆਦਿ ਰਮਾਇਣ ਦਾ ਪਾਠ ਰਖਾ ਕੇ ਆਦਿ ਪੁਰਖ ਦਾ ਕਰ ਸ਼ੁਕਰਾਨਾ। ਸਤਸੰਗ ਫੇਰ ਸ਼ੁਰੂ ਕਰਵਾਏ ਗੁਰ ਮੇਰੇ ਦੀ ਪੂਰਨ ਸ਼ਾਨਾ।